ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਸਰਦੀਆਂ ਦੇ ਮੌਸਮ ਦੇ ਵਿੱਚ ਹੋਣ ਵਾਲੇ ਜ਼ੁਕਾਮ ਬਾਰੇ। ਰਿਸਕ ਫੈਕਟਰਸ: ਜ਼ਿਆਦਾ ਠੰਡੇ ਵਾਤਾਵਰਣ ਦੇ ਵਿੱਚ ਲੰਬੇ ਸਮੇਂ ਤੱਕ ਰਹਿਣਾ, ਪਾਚਨ ਕਿਰਿਆ ਸਹੀ ਤਰ੍ਹਾਂ ਨਾਲ ਕੰਮ ਨਾ ਕਰਦੀ ਹੋਵੇ, ਜ਼ਿਆਦਾ ਠੰਡੇ ਅਤੇ ਕੱਚੇ ਭੋਜਨ ਦਾ ਸੇਵਨ ਕਰਨਾ, ਇਮਿਊਨ ਸਿਸਟਮ ਦੀ ਵੀਕਨੈਸ ਹੋਣਾ। ਕਾਜ਼ਸ: ਗਿੱਲੇ ਵਾਲਾਂ ਦੇ ਨਾਲ ਰਹਿਣਾ, ਕਬਜੀ, ਫਰੋਜ਼ਨ ਫੂਡ ਦਾ ਸੇਵਨ ਕਰਨਾ, ਕੋਲਡ ਡਰਿੰਕਸ ਜਾਂ ਬਹੁਤ ਜ਼ਿਆਦਾ ਠੰਡੇ ਜੂਸਿਸ ਦਾ ਸੇਵਨ ਕਰਨਾ, ਬਹੁਤ ਜ਼ਿਆਦਾ ਧੂੜ ਮਿੱਟੀ ਦੇ ਵਿੱਚ ਕੰਮ ਕਰਨਾ। ਸਾਈਨ ਐਂਡ ਸਿੰਪਟਮਸ: ਛਿੱਕਾਂ, ਨੱਕ ਵਗਣਾ, ਖੰਘ, ਨੱਕ ਬੰਦ ਹੋਣਾ, ਗਲੇ ਵਿੱਚ ਖਰਾਸ਼ ਹੋਣਾ, ਲੋ ਗ੍ਰੇਡ ਫੀਵਰ ਹੋਣਾ, ਸਿਰ ਦਰਦ ਜਾਂ ਨੱਕ ਦੇ ਵਿੱਚੋਂ ਬਾਰ-ਬਾਰ ਤਰਲ ਦਾ ਵਗਣਾ, ਕੰਨਾਂ ਦੇ ਵਿੱਚ ਭਾਰੀਪਣ ਮਹਿਸੂਸ ਹੋਣਾ। ਕੰਪਲਿਕੇਸ਼ਨਸ: ਸਿਰ ਦਰਦ, ਹਲਕਾ ਬੁਖਾਰ, ਨੀਂਦ ਨਾ ਆਉਣਾ, asthma, ear fullness, lack of concentration, ਚੱਕਰ ਆਉਣਾ, ਚਿਹਰੇ ਦੇ ਵਿੱਚ ਹਲਕਾ ਦਰਦ ਮਹਿਸੂਸ ਹੋਣਾ, loss of smell and taste. Dos and don'ts. Dos: ਕੋਸਾ ਪਾਣੀ ਪੀਤਾ ਜਾਵੇ, regular exercise, yoga, frozen food ਖਾਣ ਤੋਂ ਪਰਹੇਜ਼ ਕੀਤਾ ਜਾਵੇ, ਗਿੱਲੇ ਵਾਲਾਂ ਦੇ ਨਾਲ ਠੰਡ ਦੇ ਮੌਸਮ ਦੇ ਵਿੱਚ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਹਰਬਲ ਚਾਹ ਦੀ ਵਰਤੋਂ ਕੀਤੀ ਜਾਵੇ, ਸ਼ਹਿਦ ਦੀ ਵਰਤੋਂ ਕੀਤੀ ਜਾਵੇ। ਕੀ ਖਾਣਾ ਹੈ ਅਤੇ ਕੀ ਨਹੀਂ ਖਾਣਾ? ਗਰਮ ਸੂਪ ਦੀ ਵਰਤੋਂ ਕੀਤੀ ਜਾ ਸਕਦੀ ਹੈ। ਅਨਾਜ, ਪ੍ਰੋਪਰਲੀ ਕੁਕਡ ਸਬਜ਼ੀਆਂ ਖਾਧੀਆਂ ਜਾ ਸਕਦੀਆਂ ਹਨ। ਹਰਬਲ ਚਾਹ, ਮਸਾਲੇ ਵਾਲਾ ਗਰਮ ਦੁੱਧ ਪੀਤਾ ਜਾ ਸਕਦਾ ਹੈ। ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਹੈ? ਠੰਡੇ ਅਤੇ ਕੱਚੇ ਭੋਜਨ ਤੋਂ ਪਰਹੇਜ਼ ਕੀਤਾ ਜਾਵੇ। ਤਲੇ ਹੋਏ ਪਦਾਰਥਾਂ ਦਾ ਸੇਵਨ ਨਾ ਕੀਤਾ ਜਾਵੇ। ਬਹੁਤ ਜ਼ਿਆਦਾ ਮਿੱਠੇ ਭੋਜਨ ਦਾ ਸੇਵਨ ਨਾ ਕੀਤਾ ਜਾਵੇ। ਹੋਮ ਰੈਮੇਡੀਜ਼: ਪਾਣੀ ਦੇ ਵਿੱਚ ਨਿੰਬੂ ਅਤੇ ਸ਼ਹਿਦ ਨੂੰ ਮਿਕਸ ਕਰਕੇ ਪੀਤਾ ਜਾਵੇ। ਸੈਲਾਈਨ ਨੇਜ਼ਲ ਸਪਰੇ ਦੀ ਵਰਤੋਂ ਕੀਤੀ ਜਾ ਸਕਦੀ ਹੈ। ਵਿਟਾਮਿਨ ਸੀ ਰਿਚ ਫੂਡ ਦੀ ਵਰਤੋਂ ਕੀਤੀ ਜਾਵੇ। Steam inhalation, Ayurvedic herbs, giloy, ਗੜੂਚੀ, ਤੁਲਸੀ, ਅਦਰਕ, ਯਸ਼ਟੀ ਮਧੂ, ਆਮਲਾ, ਹਰਿਦਰਾ, ਗੜੂਚੀ, ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ ਸਰਦੀਆਂ ਦੇ ਮੌਸਮ ਦੇ ਵਿੱਚ ਹੋਣ ਵਾਲੇ ਜ਼ੁਕਾਮ ਦੇ ਟ੍ਰੀਟਮੈਂਟ ਲਈ ਕੀਤੀ ਜਾਂਦੀ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।